ਜਦੋਂ ਵੀ ਇਕੱਲਾਪਨ ਮਹਿਸੂਸ ਹੋਵੇ, ਉਦੋਂ ਕਦੇ ਵੀ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਦੇ ਨਾ ਹੋਣ ਦੇਵੋ, ਕਿਉਂਕਿ ਇਹ ਟਾਈਮ ਸਹੀ ਹੁੰਦਾ ਹੈ ਕਿ ਤੁਸੀਂ ਰੱਬ ਦੇ ਨਾਲ ਜੁੜ ਜਾਵੋ। ਜਦੋਂ ਵੀ ਤੁਹਾਨੂੰ ਇੰਝ ਮਹਿਸੂਸ ਹੋਵੇ ਕਿ ਕੋਈ ਸਾਡੇ ਨਾਲ ਨਹੀਂ ਆ, ਅਸੀਂ ਇਕੱਲੇ ਹਾਂ, ਮਨ ਬੇਚੈਨ ਹੋ ਰਿਹਾ ਹੈ, ਤਾਂ ਇਹ ਬਹੁਤ ਹੀ ਸੁਨੱਖਾ ਅਤੇ ਵਧੀਆ ਟਾਈਮ ਆ ਕਿ ਰੱਬ ਤੁਹਾਨੂੰ ਆਪਣੇ ਨਾਲ ਜੋੜ ਰਿਹਾ ਹੈ। ਰੱਬ ਨੇ ਤੁਹਾਨੂੰ ਆਪਣੇ ਨਾਲ ਜੋੜਨ ਵਾਸਤੇ ਇਕੱਲਿਆਂ ਕੀਤਾ ਹੈ, ਤੁਹਾਡੇ ਮਨ ਨੂੰ ਅਸ਼ਾਂਤ ਕੀਤਾ ਹੈ। ਜਦੋਂ ਤੁਸੀਂ ਰੱਬ ਦੇ ਨਾਲ ਜੁੜ ਜਾਂਦੇ ਹੋ ਤਾਂ ਤੁਹਾਨੂੰ ਸਾਰੇ ਜਹਾਨ ਦੀਆਂ ਖੁਸ਼ੀਆਂ ਮਿਲ ਜਾਂਦੀਆਂ ਹਨ ਅਤੇ ਮਨ ਸ਼ਾਂਤ ਹੋ ਜਾਂਦਾ ਹੈ। ਇੰਝ ਲੱਗਦਾ ਹੈ sari kaynaat mere naal hai।